ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਮਹੂਰੀ ਕਿਸਾਨ ਸਭਾ ਦੇ ਸੂਬਾ ਕਮੇਟੀ ਮੈਂਬਰ ਕੁਲਵੰਤ ਸਿੰਘ ਮੱਲੂ ਨੰਗਲ ਦੀ ਅਗਵਾਈ ਹੇਠ ਕਿਸਾਨਾਂ ਦੀਆਂ ਹੱਕਾਂ ਮੰਗ ਹੱਕੀ ਮੰਗਾਂ ਦੀ ਪੂਰਤੀ ਅਤੇ ਦਿੱਲੀ ਅੰਦੋਲਨ ਦੌਰਾਨ ਵਾਅਦੇ ਕਰਕੇ ਕਿਸਾਨਾਂ ਨਾਲ ਕਮਾਏ ਧ੍ਰੋਹ ਖਿਲਾਫ ਦਬੁਰਜੀ, ਸੋਹੀਆਂ, ਬੀਰਬਲ, ਚੇਤਨਪੁਰਾ ਅਤੇ ਹੋਰ ਪਿੰਡਾਂ ਦੇ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਵਿਸ਼ਾਲ ਟਰੈਕਟਰ ਮਾਰਚ ਕੱਢਿਆ। Daily News ਹੁਣ ਤੱਕ ਦੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਫਿਰਕਾ ਪ੍ਰਸਤ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੈਂ ਕੁਲਵੰਤ ਸਿੰਘ ਮੱਲੂ ਨੰਗਲ, ਜਮਹੂਰੀ ਕਿਸਾਨ ਸਭਾ ਦਾ ਅਹ, ਸੂਬਾ ਕਮੇਟੀ ਮੈਂਬਰ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਅਹ, ਮੋਦੀ ਸਰਕਾਰ ਦੇ ਖਿਲਾਫ ਜਿਹੜਾ ਅੱਜ ਰੋਸ ਮਾਰਚ, ਟਰੈਕਟਰ ਪਰੇਡ ਜਿਹੜੀ ਉਹ ਛੱਬੀ ਜਨਵਰੀ ਨੂੰ ਕੀਤੀ ਜਾ ਰਹੀ ਹੈ। ਇਹ ਜਿਹੜਾ ਅਸੀਂ ਮੋਰਚਾ ਤੋਂ ਮੁਲਤਵੀ ਕਰਕੇ ਆਏ ਹਾਂ। ਅਸੀਂ ਤੁਹਾਨੂੰ ਪਤਾ ਪਿਛਲੇ ਅਹ, ਲੰਮਾ ਸਮਾਂ, ਇੱਕ ਸਾਲ ਤੇ ਅਹ, ਇੱਕ ਮਹੀਨੇ ਦੇ ਲਾਗੇ ਚਾਗੇ ਅਸੀਂ ਮੋਰਚਾ ਦਿੱਲੀ ਦੇ ਵਿੱਚ ਲਾਇਆ। ਜਿਹੜਾ ਖਤਰਨਾਕ ਕਾਲੇ ਕਾਨੂੰਨ ਸੀ, ਉਹ ਉਹਨਾਂ ਰੱਦ ਕੀਤੇ ਆ। ਉਹਦੇ ਨਾਲ ਦੇ ਨਾਲ ਅਸੀਂ ਫਿਰ ਐਮਐਸਪੀ ਦੀ ਮੰਗ ਵੀ ਉੱਥੇ ਰੱਖੀ ਸੀ ਤੇ ਉਹ ਸਾਨੂੰ ਅਹ, ਲਿਖਤੀ ਆਸ਼ਵਾਸਨ ਉਹਨਾਂ ਦਿੱਤਾ ਭਾਰਤ ਸਰਕਾਰ ਨੇ ਵੀ ਮੋਰਚਾ ਤੁਸੀਂ ਮੁਲਤਵੀ ਕਰ ਦਿਓ ਤੇ ਤੁਹਾਡੇ ਬਾਕੀ ਰਹਿੰਦੀਆਂ ਮੰਗਾਂ ਵੀ ਜਿਹੜੀਆਂ ਅਸੀਂ ਸਾਰੀਆਂ ਪੂਰੀਆਂ ਕਰ ਦਾਂਗੇ, ਐਮਐਸਪੀ ਦੀ ਜਿਹੜੀ ਉਹ ਕਮੇਟੀ ਬਣਾਵਾਂਗੇ ਤੇ ਜਿਹੜੇ ਪਰਚੇ ਅੱਜ ਨੇ ਕਿਸਾਨਾਂ ਦੇ ਉੱਤੇ ਹੋਏ ਉਹ ਰੱਦ ਕਰਾਂਗੇ, ਨਾਲ ਦੀ ਨਾਲ ਜਿਹੜੇ ਕਿਸਾਨ ਸਾਡੇ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ। ਪਰ ਮੋਦੀ ਸਰਕਾਰ ਅਹ, ਸਾਲ, ਡੇਢ ਸਾਲ, ਦੋ ਸਾਲ ਬੀਤਣ ਤੋਂ ਬਾਅਦ ਵੀ ਉਹ ਆਪਣੇ ਕੀਤੇ ਹੋਏ ਅਹ, ਜਿਹੜੇ ਅਹ, ਉਹਨਾਂ ਵਾਅਦੇ ਸੀਗੇ ਉਹ ਤੇ ਖਰੀ ਨਹੀਂ ਉਤਰੀ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ, ਭਾਰਤ ਦਾ ਵੱਡਾ ਮੋਰਚਾ ਜਿਹੜਾ ਲਗਭਗ ਪੰਜ ਸੌ ਜਥੇਬੰਦੀਆਂ ਵਿੱਚ ਉਹਦੇ ਸ਼ਾਮਲ ਆ, ਉਹਨਾਂ ਨੇ ਇੱਕ ਕਾਲ ਦਿੱਤੀ ਅੱਜ ਪਹਿਲੀ ਇਸ ਸੰਘਰਸ਼ ਨੂੰ ਨਵੇਂ ਸਿਰੋਂ ਚਲਾਉਣ ਵਾਸਤੇ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਪੂਰੇ ਭਾਰਤ ਦੇ ਕੋਈ ਸੱਤ ਅੱਠ ਸੌ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ ਇਹ ਵੱਡੇ ਇਦਾਂ ਰੋਸ ਮਾਰਚ ਸੈਂਕੜਿਆਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਕਰਨਾ ਆ ਤੇ ਮੋਦੀ ਸਰਕਾਰ ਨੂੰ ਮਜਬੂਰ ਮਜਬੂਰ ਕਰਨਾ ਕਿ ਜਿਹੜੇ ਅ, ਵਾਅਦੇ ਸਰਕਾਰ ਨੇ ਕੀਤੇ ਸੀ ਐਮਐਸਪੀ ਦੀ ਗਰੰਟੀ ਦੀ ਤੇ ਨਾਲ ਦੀ ਨਾਲ ਪਰਚੇ ਰੱਦ ਕਰ- ਕਰਨ ਦੇ ਤੇ ਨਾਲ ਜਿਹੜੀਆਂ ਐਮਐਸਪੀ ਜਿਹੜੀ ਸਾਨੂੰ ਉਹ- ਉਹ।
ਸਾਰੀਆਂ ਫਸਲਾਂ ਉੱਤੇ ਦੇਣ ਦਾ ਵਾਅਦਾ ਕੀਤਾ ਹੈ। ਉਹ ਅਸੀਂ ਹੁਣ ਇਸ ਸੰਘਰਸ਼ ਤੋਂ ਅਗਲੀ ਕੜੀ ਵਜੋਂ ਜਿਹੜੇ ਉਹ ਜਿਹੜਾ ਭਾਰਤ ਦਾ ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਅਗਲਾ ਫੈਸਲਾ ਲੈ ਕੇ ਆਊਗਾ। ਇਹ ਸਮਝੋ ਅੱਜ ਤੋਂ ਜਿਹੜੀ ਇਹ ਲੜਾਈ ਆ ਦੁਬਾਰਾ ਚਾਲੂ ਹੋ ਗਈ ਹੈ। ਤੁਸੀਂ ਵੇਖਿਆ ਸੈਂਕੜਿਆਂ ਦੀ ਗਿਣਤੀ ਵਿੱਚ ਅਸੀਂ ਇਕੱਲੀ ਇੱਕ ਆਪਣੀ ਜਮਹੂਰੀ ਕਿਸਾਨ ਸਭਾ ਵੱਲੋਂ ਏਰੀਆ ਕਮੇਟੀ ਚੇਤਨਪੁਰਾ ਤੇ ਮੱਲੂ ਨੰਗਲ ਤੋਂ ਹੀ ਇਹ ਇੰਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਏ ਆ ਕਿਸਾਨ, ਤੇ ਅੱਜ ਜ਼ਿਲ੍ਹੇ ਭਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਤੇ ਸਾਰੇ ਭਾਰਤ ਵਿੱਚ ਲੱਖਾਂ ਦੀ ਗਿਣਤੀ ਵਿੱਚ ਟਰੈਕਟਰ ਮਾਰਚ ਅੱਜ ਹੋਣੇ ਆ। ਤੇ ਮੋਦੀ ਸਰਕਾਰ ਨੂੰ ਅੱਜ ਇਹ ਚੇਤਾਵਨੀ ਆ ਵੀ ਜੇ ਰਹਿੰਦੀਆਂ ਮੰਗਾਂ ਕਿਸਾਨਾਂ ਦੀਆਂ ਨਾ ਪੂਰੀਆਂ ਕੀਤੀਆਂ ਤੇ ਪਹਿਲਾਂ ਵਾਂਗੂ ਜਿਹੜਾ ਉਹ ਮੋਰਚਾ ਦੁਬਾਰਾ ਲੱਗੂਗਾ। ਮੋਰਚਾ ਅਸੀਂ ਖਤਮ ਨਹੀਂ ਕੀਤਾ, ਮੋਰਚਾ ਮੁਲਤਵੀ ਕਰਕੇ ਆਏ ਹਾਂ। ਇਹ ਦੁਬਾਰਾ ਜਿਹੜਾ ਇਹ ਮੋਰਚਾ ਕਿਸਾਨਾਂ ਨੂੰ ਲਾਉਣਾ ਪਿਆ ਤਾਂ ਅਸੀਂ ਦਿੱਲੀ ਦੇ ਵਿੱਚ ਛੇਤੀ ਫੈਸਲਾ ਜਿਹੜਾ ਕਿਸਾਨ ਜਥੇਬੰਦੀਆਂ ਦਾ ਆਊਗਾ ਤੇ ਲਾਵਾਂਗੇ।
ਜੇ ਟਰੈਕਟਰ ਸੈਂਟਰ ਸੈਂਟਰ ਸਰਕਾਰੀ ਦਾ ਆਪਾਂ ਛੱਡੀਏ ਹੈ, ਜੇ ਜਿਹੜੀ ਹੈ ਅ, ਪੰਜਾਬ ਸਰਕਾਰ ਹੈਗੀ ਹੈ, ਉਹੀ ਐਮਐਸਪੀ ਦੇ ਉੱਤੇ ਕੁਝ ਨਾ ਕੁਝ ਕਰ ਸਕਦੀ ਹੈ।
ਤਾਂ ਇਹ
ਤੁਹਾਨੂੰ ਕੀ ਲੱਗਦਾ ਹੈ ਕਿ ਅ, ਪੰਜਾਬ ਸਰਕਾਰ ਇਸ ਬਾਰੇ ਕਿਉਂ ਨਹੀਂ ਸੀਰੀਅਸ ਹੈਗੀ?
ਤੁਹਾਨੂੰ ਪਤਾ ਹੋਣਾ ਵੀ ਜਦੋਂ ਇਹ ਪੰਜਾਬ ਸਰਕਾਰ ਅਜੇ ਹੋਂਦ 'ਚ ਨਹੀਂ ਆਈ ਤੇ ਕਹਿੰਦੇ ਸੀ ਵੀ ਪੰਜ ਮਿੰਟ ਦਾ ਕੰਮ ਆ ਜਿਹੜਾ ਐਮਐਸਪੀ ਦੇਣਾ, ਪਰ ਇਹ ਵੀ ਉਹ ਭਾਰਤ ਸਰਕਾਰ ਵਾਂਗੂ ਹੀ ਆ, ਮੁੱਕਰ ਜਾਂਦਾ। ਇਹ ਹੈਗਾ ਤੇ ਲਤੀਫੇਬਾਜ਼ ਤੇ ਹੈਗਾ ਵਾ, ਰੋਜ਼ ਨਿੱਤ ਨਵਾਂ ਕੋਈ ਨਾ ਕੋਈ ਪਹਿਲਾਂ ਸੁਰਲੀ ਛੱਡ ਦਿੰਦਾ, ਮੁੜ ਕੇ ਵਾਪਸ ਲੈਂਦਾ। ਇਹ ਤੇ ਭਗਵੰਤ ਮਾਨ ਨੇ ਤੇ ਇਹ ਰਹਿੰਦਾ ਖੁੰਦਾ ਹੀ ਬੇੜਾ ਗਰਕ ਪੰਜਾਬ ਦਾ ਕਰ ਦਿੱਤਾ।
ਨਹੀਂ ਪ੍ਰਧਾਨ ਜੀ, ਜਿਸ ਤਰ੍ਹਾਂ ਇਹਨਾਂ ਨੇ ਕਹਿੰਦੇ ਸੀ ਵੀ ਅਸੀਂ ਬਣਦਿਆਂ ਸਾਰੀ ਸਾਰੀਆਂ ਜਿਹੜੀ ਐਮਐਸਪੀ ਫਸਲਾਂ ਤੇ ਦੇਵਾਂਗੇ, ਨਸ਼ੇ ਖਤਮ ਕਰਾਂਗੇ, ਤੁਸੀਂ ਜਿਸ ਤਰ੍ਹਾਂ ਕੇਂਦਰ ਸਰਕਾਰ ਖਿਲਾਫ ਐਡਾ ਵੱਡਾ ਸੰਘਰਸ਼ ਆ, ਇਹ ਪੰਜਾਬ ਸਰਕਾਰ ਖਿਲਾਫ ਹੀ ਕੋਈ ਤੁਹਾਡਾ ਪ੍ਰੋਗਰਾਮ?
ਹਾਂਜੀ, ਨਸ਼ੇ ਖਤਮ ਕਰਾਂਗੇ।
ਪੰਜਾਬ ਸਰਕਾਰ ਦੇ ਵਿੱਚ ਮੰਗਾਂ ਜਿਹੜੀਆਂ ਸਾਡੀਆਂ ਜਿਹੜੀਆਂ ਭਾਰਤ ਸਰਕਾਰ ਨਾਲ ਨਾਲ ਪੰਜਾਬ ਸਰਕਾਰ ਨਾਲ ਵੀ ਮੰਗਾਂ ਵੀ ਹੈਗੀਆਂ ਵਾ। ਤੁਸੀਂ
ਕਿਉਂਕਿ ਇਹਨਾਂ ਵਾਅਦਾ ਕੀਤਾ ਸੀ ਨਾ ਵੀ ਕੇਂਦਰ ਦਵੇ ਨਾ ਦਵੇ, ਅਸੀਂ ਦੇਵਾਂਗੇ।
ਮੈਂ ਕਿਹਾ ਜੀ ਇਹ ਤੁਹਾਨੂੰ ਦੱਸਿਆ ਵੀ ਇਹ ਥੁੱਕ ਕੇ ਚੱਟਣ ਵਾਲੇ ਲੋਕ ਆ। ਇਹ ਇਹ ਪਹਿਲਾਂ ਲੋਕਾਂ ਨੂੰ ਇਹਨਾਂ ਨੇ ਕਿਹਾ ਵੀ ਪੰਜਾਂ ਮਿੰਟਾਂ ਦਾ ਕੰਮ ਹੈ ਐਮਐਸਪੀ ਦੇਣਾ। ਤੁਸੀਂ ਸੁਣਦੇ ਰਹੇ ਜੇ, ਤੁਸੀਂ ਮੀਡੀਆ ਵਾਲੇ ਹੋ, ਇਹ ਤੁਸੀਂ ਤੁਹਾਡੇ ਮਾਈਕਾਂ ਅਗਾੜੀ ਨਾ ਕਿਹਾ ਵੀ ਇਹ ਤੇ ਪੰਜ ਮਿੰਟ ਦਾ ਕੰਮ ਹੈ, ਸਾਡੀ ਸਰਕਾਰ ਆ ਜੀ। ਅਸਲ ਦੇ ਵਿੱਚ ਇਹਨਾਂ ਨੂੰ ਭੁਲੇਖਾ ਸੀ ਵੀ ਸਾਡੀ ਸਰਕਾਰ ਤੇ ਬਣਨੀ ਨਹੀਂ ਹੈ ਤੇ ਗੱਪਾਂ ਜਿੰਨੀਆਂ ਮਰਜ਼ੀ ਮਾਰੀ ਜਾਓ। ਲੋਕਾਂ ਨੇ ਕੋਈ ਜਿਹੜਾ ਸੀ ਵਿਰੋਧ ਜਿਹੜਾ ਦਿੱਲੀ ਮੋਰਚੇ ਦਾ ਅਸਰ ਹੋਇਆ, ਜਦੋਂ ਉੱਥੇ ਹਰ ਗੱਲ ਜਾਣੀ ਵੀ ਇਹ ਕਾਂਗਰਸ ਵੀ ਮਾੜੀ ਆ, ਅਕਾਲੀ ਮਾੜੇ, ਬੀਜੇਪੀ ਵੀ ਮਾੜੀ ਆ, ਇਸ ਕਰਕੇ ਲੋਕਾਂ ਨੇ ਬਦਲਾਅ ਦਾ ਚਾਅ ਚੜਿਆ ਸੀ, ਪਰ ਉਹ ਬਦਲਾਅ ਤੁਸੀਂ ਵੇਖ ਲਿਆ।
ਇੱਕ ਬਾਈਟ ਹੋਰ ਕਰ ਲਈਏ।
ਇਹ ਬੇੜਾ ਗਰਕ ਜ਼ਿਆਦਾ ਹੋਇਆ ਸਗੋਂ ਸਮੈਕ ਤੁਸੀਂ ਅੱਜ ਵੇਂਹਦੇ ਜੇ ਘਰਾਂ ਦੇ ਮਜ਼ਦੂਰਾਂ ਦੇ ਬੱਚਿਆਂ ਤੱਕ ਚਲੇ ਗਈ।
ਇੱਕ ਮਿੰਟ।
ਅੱਗੇ ਤੇ ਚਲੋ ਕੋਈ ਖਾਂਦਾ ਪੀਂਦਾ ਇਹਨੂੰ ਮਾੜਾ ਮੋਟਾ ਕਿਸਾਨ ਦਾ ਬੇਟਾ ਬੱਚਾ ਸੀ। ਹੁਣ ਇਹ ਵੇਖੋ ਮਹੱਲਿਆਂ 'ਚ ਬਾਜ਼ਾਰਾਂ ਦੇ ਵਿੱਚ ਦੋ ਸੌ ਰੁਪਈਆ ਦਿਹਾੜੀ ਕਰਨ ਵਾਲਾ ਵੀ ਨੌਜਵਾਨ ਮਜ਼ਦੂਰਾਂ ਦਾ ਜਿਹੜਾ ਸਮੈਕ ਤੇ ਲੱਗ।
ਸਿੰਘ ਗਿੱਲ, ਮੈਂਬਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਦਾ ਜੋ ਸਾਡਾ ਟਰੈਕਟਰ ਮਾਰਚ ਦਾ ਫੈਸਲਾ ਹੈ ਜਮਹੂਰੀ ਕਿਸਾਨ ਸਭਾ ਦਾ ਔਰ ਸਰਬ ਹਿੰਦ ਸਮੁੱਚੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਆ ਉਹਨਾਂ ਦਾ, ਇਹ ਮੋਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ, ਕਿਉਂਕਿ ਮੋਦੀ ਸਰਕਾਰ ਤੇਰਾਂ ਮਹੀਨਿਆਂ ਦੇ ਕਿਸਾਨਾਂ ਦੇ ਅੰਦੋਲਨ ਤੋਂ ਬਾਅਦ ਜਿਸ ਮੁੱਦੇ ਤੇ ਫੈਸਲਾ ਕੀਤਾ, ਇੱਕ ਮਾਫੀ ਮੰਗ ਕੇ ਕਿ ਆਉਣ ਵਾਲੇ ਸਮੇਂ 'ਚ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ, ਐਮਐਸਪੀ ਤੱਕ ਵੀ ਲਾਗੂ ਕੀਤਾ ਜਾਏਗਾ, ਔਰ ਤਿੰਨ ਕਾਲੇ ਕਾਨੂੰਨ ਮੌਕੇ ਤੇ ਉਸ ਆਦਮੀ ਨੇ ਜੋ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉਹ ਝੂਠ ਦਾ ਪਲੰਦਾ ਹੈ ਬਹੁਤ ਵੱਡਾ, ਮੌਕੇ ਤੇ ਰੱਦ ਕੀਤੇ ਗਏ। ਕਿਸਾਨ ਜਥੇਬੰਦੀਆਂ ਉਸ ਦੇ ਇੱਕ ਵੱਡੇ ਵਿਸ਼ਵਾਸ ਤੇ ਕਿ ਆਉਣ ਵਾਲੇ ਸਮੇਂ ਵਿੱਚ ਇੱਕ ਵਧੀਆ ਐਮਐਸਪੀ ਤੇ ਕਮੇਟੀ ਬਣਾ ਕੇ ਕਿਸਾਨਾਂ ਦੀਆਂ ਜੋ ਜਿੰਸਾਂ ਦੇ ਸੰਬੰਧ ਵਿੱਚ ਮੰਗਾਂ ਨੇ, ਉਹਨਾਂ ਨੂੰ ਕੰਪਲੀਟ ਕੀਤਾ ਜਾਏਗਾ।
ਜੀ, ਤੁਸੀਂ ਇੱਥੇ ਸੰਘਰਸ਼ ਦਿੱਲੀ ਕੀਤਾ ਤੇਰਾਂ ਚੌਦਾਂ ਮਹੀਨੇ ਜੀ, ਉੱਥੇ ਕਿਸਾਨੀ ਦਾ, ਕੌਮ ਦਾ ਕਿੰਨਾ ਪੈਸਾ ਲੱਗਾ, ਕਿੰਨੇ ਕਿਸਾਨ ਸ਼ਹੀਦ ਹੋਏ, ਹਾਂਜੀ, ਪਰ ਉਦੋਂ ਇੰਨਾ ਕੁਝ ਕਰਦੇ ਬਾਵਜੂਦ ਸਰਕਾਰ ਵੱਲੋਂ ਫਿਰ ਜਿਹੜੇ ਤੁਹਾਡੇ ਨਾਲ ਲਿਖਤੀ ਮੰਗਾਂ ਗੱਲਾਂ ਕੀਤੀਆਂ ਗਈਆਂ ਸੀ, ਉਹਨਾਂ ਤੇ ਪੂਰੀ ਨਹੀਂ ਉਤਰੀ। ਹੁਣ ਜੇ ਹੁਣ ਤੁਸੀਂ ਇਹ ਟਰੈਕਟਰ ਮਾਰਚ ਕੱਢ ਰਹੇ ਜੇ, ਇਹ ਤੋਂ ਬਾਅਦ ਵੀ ਨਹੀਂ, ਫਿਰ ਅਗਲਾ ਤੁਹਾਡਾ ਕੀ ਸੰਘਰਸ਼ ਹੈ?
ਜਿੱਦਾਂ ਕਿ ਸਾਰੀਆਂ ਕੰਪਨੀ ਜਾ ਰਹੀਆਂ ਵਾ, ਪਾਰਟੀਆਂ ਜਾ ਰਹੀਆਂ ਨੇ, ਤੇਰਾਂ ਤਰੀਕ ਨੂੰ ਦਿੱਲੀ ਜਾ ਰਹੀਆਂ ਨੇ, ਔਰ ਤੁਹਾਡਾ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਹੈਗਾ ਜੀ?
ਜਿਹੜੀਆਂ ਹਿਟਲਰ ਸ਼ਾਹੀ ਹਕੂਮਤਾਂ ਹੁੰਦੀਆਂ, ਉਹ ਲੋਕ ਹਿੱਤਾਂ ਵਾਸਤੇ ਜਿੱਥੇ ਗੱਲਾਂ ਆਉਂਦੀਆਂ ਉੱਥੇ ਉਹ ਮੁਨੱਕਰ ਹੋ ਜਾਂਦੀਆਂ, ਸਿਰਫ ਉਹ ਆਪਣੇ ਹਿੱਤ ਪਾਲਦੀਆਂ। ਅੱਜ ਹਿੰਦੁਸਤਾਨ ਦੀ ਇਹ ਕਾਰਪੋਰੇਟ ਹਕੂਮਤ ਸਿਰਫ ਆਪਣੇ ਹਿੱਤ ਪਾਲ ਰਹੀ ਹੈ। ਆਪਣੇ ਕੁਝ ਲੋਕਾਂ ਨੂੰ ਬਹੁਤ ਵੱਡੇ ਫਾਇਦੇ ਦੇ ਕੇ, ਕਰੋੜਾਂ ਰੁਪਈਆਂ ਦੇ, ਹਜ਼ਾਰਾਂ ਕਰੋੜਾਂ ਰੁਪਈਆਂ ਦੇ ਉਹਨਾਂ ਨੂੰ ਸਬਸਿਡੀਆਂ ਦੇ ਕੇ ਲੋਕ ਹਿੱਤਾਂ ਨੂੰ ਬਰਬਾਦ ਕੀਤਾ ਜਾ ਰਿਹਾ, ਲੋਕਾਂ ਦੀਆਂ ਮੰਗਾਂ ਵੱਲੋਂ ਮੂੰਹ ਮੋੜਿਆ ਜਾ ਰਿਹਾ। ਜਦ ਤੱਕ ਇਹ ਲੋਕਾਂ ਦੇ ਹੱਕ ਲੋਕਾਂ ਨੂੰ ਪ੍ਰਾਪਤ ਨਹੀਂ ਹੋ ਜਾਂਦੇ, ਤਦ ਤੱਕ ਹਿੰਦੁਸਤਾਨ ਦੀਆਂ ਜਮਹੂਰੀ ਜਥੇਬੰਦੀਆਂ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਲੜਦੀਆਂ ਰਹਿਣਗੀਆਂ ਔਰ ਆਪਣੇ ਹੱਕਾਂ ਨੂੰ ਪ੍ਰਾਪਤ ਕਰਕੇ ਹੀ ਇਹ ਸਾਹ ਲੈਣਗੀਆਂ।
ਔਰ
ਅਸੀਂ ਇੱਕ ਚੰਗਾ ਸ਼ਗਨ ਸਮਝਦੇ ਹਾਂ ਜੋ ਗੋਇੰਦਵਾਲ ਦਾ ਬਿਜਲੀ ਪ੍ਰੋਜੈਕਟ ਪੰਜਾਬ ਦੀ ਸਰਕਾਰ ਨੇ ਆਪਣੇ ਹੱਥਾਂ ਵਿੱਚ ਲੈ ਕੇ ਪਬਲਿਕ ਖੇਤਰ ਵਿੱਚ ਲਿਆ ਕੇ ਉਸ ਨੂੰ ਲੋਕ ਹਿੱਤਾਂ ਵਾਸਤੇ ਵਰਤਣਾ। ਅਸੀਂ ਇਹੀ ਚਾਹਾਂਗੇ ਕਿ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਜਿੰਦਾ ਕਰਕੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾਵੇ ਔਰ ਜੋ ਬਾਕੀ ਫੈਸਲੇ ਜੋ ਵੀ ਤੁਸੀਂ ਕੁਐਸਚਨ ਕੀਤਾ,
ਪਰ ਪ੍ਰਧਾਨ ਜੀ, ਜਿੱਦਣ ਦਾ ਇਹਨਾਂ ਥਰਮਲ ਪਲਾਂਟ ਲਿਆ ਵਾ, ਹੁਣ ਤੇ ਕੱਟ ਜ਼ਿਆਦਾ ਲੱਗ ਰਹੇ ਨੇ, ਬਿਜਲੀ ਸਗੋਂ ਅੱਗੇ ਨੂੰ ਵੀ ਪ੍ਰੋਬਲਮ ਤੇ ਆ, ਮੁਸ਼ਕਿਲ ਤੇ ਆ।
ਇਹ ਸਰਕਾਰ ਵੀ ਉਹਨਾਂ ਹੀ ਨੀਤੀਆਂ ਤੇ ਉਸੇ ਹੀ ਪਾਸੇ ਤੁਰ ਰਹੀ ਹੈ ਜਿਸ ਪਾਸੇ ਕੇਂਦਰ ਦੀ ਸਰਕਾਰ ਤੁਰ ਰਹੀ ਹੈ, ਕੋਈ ਅੰਤਰ ਨਹੀਂ ਹੈ ਦੋਵਾਂ ਵਿੱਚ।